ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਖੜੇ ਹਾਂ ਤੇ ਸਾਡੇ ਨਾਲ ਇੱਕ ਖਾਸ ਸ਼ਖਸੀਅਤ ਮੌਜੂਦ ਹੈ। ਇੱਕ ਬਾਈ ਜਿਹੜਾ 2020 2021 ਵਾਲੇ ਕਿਸਾਨੀ ਘੋਲ ਦੇ ਵਿੱਚ ਬੜਾ ਚਰਚਾ ਦਾ ਚਿਹਰਾ ਬਣਿਆ ਰਿਹਾ। ਬਾਈ ਦੇ ਇੱਕ ਐਕਸ਼ਨ ਕਰਕੇ ਮੋਰਚਾ ਇਸ ਹੱਦ ਤੱਕ ਅੱਗੇ ਗਿਆ ਜਿਹਦਾ ਕਦੇ ਕਿਸੇ ਨੇ ਜਿਹਦੀ ਕਲਪਨਾ ਵੀ ਨਹੀਂ ਕੀਤੀ ਸੀ, ਤੇ ਉਹ ਬਾਈ ਅੱਜ ਸਾਡੇ ਨਾਲ ਮੌਜੂਦ ਆ। ਬਾਈ ਦਾ ਨਾਮ ਹੈ ਨਵਦੀਪ। ਤੁਸੀਂ ਸਾਰੇ ਜਾਣਦੇ ਹੋ ਬਾਈ ਨੇ ਕੀ ਐਕਸ਼ਨ ਕੀਤਾ ਸੀ, ਉਹ ਵੀ ਤੁਹਾਨੂੰ ਪਤਾ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਜੀ ਇੱਥੇ ਪਹੁੰਚੇ ਹੋ, Sky News Punjab ਦੇ ਨਾਲ ਗੱਲਬਾਤ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ ਹੈ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਬਾਈ। ਹੁਣ ਇੱਥੇ ਸ਼ੰਭੂ ਮੋਰਚੇ ਤੇ ਪਹੁੰਚੇ, ਉਸ ਤੋਂ ਪਹਿਲਾਂ ਵੀ ਤੁਸੀਂ ਬੜਾ ਇੱਥੇ ਆਉਂਦੇ ਹੀ ਰਹੇ ਹੋ ਤੇ ਲਗਾਤਾਰ ਡਿਊਟੀ ਹੈ ਜਿਹੜੀ ਤੁਸੀਂ ਆਪਣੀ ਨਿਭਾ ਰਹੇ ਹੋ, ਤੇ ਜਿਹੜਾ ਕੁਝ ਤੁਸੀਂ ਪਹਿਲਾਂ ਕੀਤਾ ਸੀ, ਜਿਸ ਚੀਜ਼ ਨਾਲ ਇੱਕ ਬੜਾ ਬਲ ਮਿਲਿਆ ਆਪਣੇ ਕਿਸਾਨੀ ਮੋਰਚੇ ਨੂੰ, ਉਹ ਚੀਜ਼ ਨੂੰ ਲੈ ਕੇ ਹੁਣ ਤੁਸੀਂ ਇੱਥੇ ਆਏ ਹੋ, ਕਿ ਇੱਥੇ ਵੀ ਕੋਈ ਉਸੇ ਤਰੀਕੇ ਦਾ ਐਸਾ ਐਕਸ਼ਨ ਪਲਾਨ ਕੀਤਾ ਗਿਆ ਜਿਹਦੇ ਨਾਲ ਇੱਕ ਵਾਰ ਫਿਰ ਤੋਂ ਮੋਰਚੇ ਨੂੰ ਬਲ ਮਿਲੂਗਾ?
ਬਿਲਕੁਲ ਬਿਲਕੁਲ, ਜੇ ਪਹਿਲਾਂ ਵੀ ਵਾਹਿਗੁਰੂ ਨੇ ਡਿਊਟੀ ਲਾਈ ਸੀ ਤੇ ਹੁਣ ਦੀ ਵਾਰ ਵੀ ਵਾਹਿਗੁਰੂ ਨੇ ਡਿਊਟੀ ਲਾਈ ਹੈ, ਹੈ ਨਾ।
ਜੀ ਹਾਂਜੀ
ਤੇ ਵਾਹਿਗੁਰੂ ਮਿਹਰ ਕਰੇ। ਪਹਿਲਾਂ ਵੀ ਸਾਡੀ ਟੀਮ ਸੀ ਜਿਹੜੀ, ਠੀਕ ਹੈ ਨਾ, ਉਹ ਵੀ ਅੰਬਾਲੇ ਦੀ ਟੀਮ ਸੀ, ਮੋਢੀ ਬਣ ਕੇ ਨਿਕਲੀ ਸੀ ਅੰਦੋਲਨ 'ਤੇ, ਤੇ ਹੁਣ ਦੀ ਵਾਰ ਵੀ ਨਾ ਲੱਗੇ ਹੋਏ ਨੇ ਸਾਰੇ ਮੁੰਡੇ। ਤੁਸੀਂ ਦਿਖਾ ਸਕਦੇ ਹੋ ਚਾਹੇ ਇੱਕ ਵਾਰ ਉੱਧਰ ਨੂੰ ਮੂੰਹ ਕਰਕੇ, ਤਿਆਰੀ 'ਚ ਹੁਣ ਵੀ ਲੱਗੇ ਹੋਏ ਆ ਸਾਰੇ ਦੇ ਸਾਰੇ।
ਹਾਂਜੀ ਜੀ।
ਤੇ ਅਸੀਂ ਕੋਈ ਇੱਥੇ ਟਕਰਾਅ ਕਰਨ ਆਏ ਸਰਕਾਰ ਨਾਲ, ਹੈ ਨਾ। ਅਸੀਂ ਤਾਂ ਸਿਰਫ ਆਪਣੀ ਹੱਕੀ ਮੰਗਾਂ ਪਿੱਛੇ ਆਏ ਸੀ ਇੱਥੇ ਵੀ ਸਾਨੂੰ ਸਾਡੀ MSP guarantee ਕਾਨੂੰਨ ਦੇ ਦਿਓ, ਠੀਕ ਹੈ, ਕਰਜ਼ਾ ਮੁਕਤੀ ਕਰ ਦਿਓ। ਜਿਹੜੀਆਂ ਗੱਲਾਂ ਇਹਨਾਂ ਨੇ ਆਪਣੇ ਮੂੰਹ ਤੋਂ ਕਹੀਆਂ ਸੀ, ਚੁਣਾਵੀ ਮੈਨੀਫੈਸਟੋ ਜਿਹੜੀਆਂ ਇਹਨਾਂ ਪ੍ਰਧਾਨ ਮੰਤਰੀ ਨੇ ਆਪਣੇ ਮੂੰਹੋਂ ਕਹੀਆਂ ਸੀ, ਅਸੀਂ ਜਦੋਂ ਅੰਦੋਲਨ ਜਿੱਤ ਕੇ ਆਏ ਸੀ ਉਦੋਂ ਵੀ ਇਹਨਾਂ ਨੇ ਆਪਣੇ ਮੂੰਹ ਤੋਂ ਕਹੀਆਂ ਸੀ।
ਬਿਲਕੁਲ
ਤਾਂ ਉਹਨੇ ਉਸੇ ਹੱਕੀ ਮੰਗਾਂ ਪਿੱਛੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨ ਮਿਲ ਕੇ ਇੱਥੇ ਹੋਰ ਜਿਹੜੀਆਂ ਸਟੇਟਾਂ ਦੇ ਨੇ ਜਿੱਥੋਂ ਜਿੱਥੋਂ ਸਮਰਥਨ ਮਿਲਿਆ ਸਾਨੂੰ, ਸਾਰੇ ਆਏ ਸੀ।
ਜੀ,
ਪਰ ਇਹਨਾਂ ਨੇ ਇੱਥੇ ਦੇਖਿਓ ਕਿ ਜੰਗ ਦਾ ਮਾਹੌਲ ਬਣਾਤਾ, ਹੈ ਨਾ, ਐਵੇਂ ਬਾਰਡਰ ਲਾਤੇ ਅੱਗੇ ਵੀ, ਹੈ ਨਾ, ਜਿਵੇਂ ਕੋਈ ਦੇਸ਼ ਦਾ ਦੁਸ਼ਮਣ ਆਇਆ ਹੋਵੇ ਇੱਥੇ, ਹੈ ਨਾ, ਵੀ ਕੋਈ ਵੀ ਪਤਾ ਨਹੀਂ ਕਿਹੜੇ ਲੋਕ ਆ ਗਏ ਇੱਥੇ, ਹੈ ਨਾ।
ਬਿਲਕੁਲ ਬਿਲਕੁਲ
ਤੇ ਜਦੋਂ ਅਸੀਂ ਪਹਿਲੇ ਦਿਨ ਆਏ ਸੀ, ਇਹਨਾਂ ਨੇ ਇੰਨਾ ਕੁ ਉਹ ਵਰਾਇਆ ਇੱਥੇ, ਹੈ ਨਾ, ਆਂਸੂ ਗੈਸ ਦੇ ਗੋਲੇ, ਸਿੱਧੀਆਂ ਗੋਲੀਆਂ ਤੱਕ ਮਾਰੀਆਂ ਮੁੰਡਿਆਂ ਦੇ। ਪਰ ਬਾਬਾ ਜੀ ਦੇਖੋ, ਇਹਨਾਂ ਨੇ ਦੁਸ਼ਮਣੀ ਵਾਲਾ ਮਾਹੌਲ ਪੈਦਾ ਕੀਤਾ।
ਡੈਫੀਨੇਟਲੀ ਵੀਰੇ।
ਜੇ ਹੁਣ ਦੁਸ਼ਮਣੀ ਵਾਲਾ ਮਾਹੌਲ ਚਾਹੁੰਦੇ ਨੇ, ਫਿਰ ਦੁਸ਼ਮਣੀ ਵੀ ਸਿਰੇ ਨਾਲ ਨਿਭਾਵਾਂਗੇ, ਕਿਉਂਕਿ ਦੇਖੋ ਪੰਜਾਬ ਆ ਇਹ, ਹੈ ਨਾ, ਇਹਨੂੰ ਜਿੰਨਾ ਵੀ ਤੁਸੀਂ ਦੱਬੋਗੇ ਉਨਾ ਉੱਭਰ ਕੇ ਬਾਹਰ ਨੂੰ ਆਊਗਾ।
ਬਿਲਕੁਲ। ਤੇ
ਤੇ ਮੁੰਡਿਆਂ 'ਚ ਜਜ਼ਬਾ, ਗੋਲੀਆਂ ਖਾ ਕੇ ਵੀ ਸਾਡੇ ਮੁੰਡਿਆਂ 'ਚ ਇੰਨਾ ਕੁ ਬਰਕਰਾਰ ਆ ਨਾ ਜਜ਼ਬਾ ਵੀ ਪੁੱਛੋ ਕੁਛ ਨਾ, ਕਿਉਂ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਚੱਲੇ ਹੋਏ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਚੱਲੇ ਹੋਏ ਆ, ਤੇ ਕੋਈ ਜੋਸ਼ 'ਚ ਕਮੀ ਨਹੀਂ ਆਈ। ਗੋਲੀਆਂ ਖਾ ਕੇ ਵੀ ਉਵੇਂ ਡਟੇ ਹੋਏ ਆ ਵੀ ਬਾਬਾ ਜੀ ਆਪਣੇ ਹੱਕ ਲੈ ਕੇ ਜਾਣੇ ਆ।
ਇੱਕ ਇਹਦੇ ਨਾਲ ਹੀ ਇਹੀ ਸਵਾਲ ਸੀਗਾ ਮੇਰਾ ਅਗਲਾ ਕਿ ਜਿਵੇਂ ਤੁਸੀਂ ਵੀ ਉਹ ਚੀਜ਼ ਪਹਿਲਾਂ ਹੀ ਦੱਸ ਦਿੱਤੀ ਹੈ ਕਿ ਜੰਗ ਵਾਲਾ ਮਾਹੌਲ ਹੈ ਜਿਹੜਾ ਉਹ ਬਣਾਇਆ ਪਿਆ, ਤੇ ਬਣਾਇਆ ਕਿਹਨੇ ਸਭ ਨੂੰ ਪਤਾ, ਤੇ ਜਿਹੜਾ ਖੱਟਰ ਸਰਕਾਰ ਦੇ ਵੱਲੋਂ ਇੱਥੇ ਪ੍ਰਬੰਧ ਕੀਤੇ ਹੋਏ ਨੇ, ਆਪਣੇ ਵੱਲੋਂ ਤਾਂ ਉਹਨਾਂ ਨੇ ਪ੍ਰਬੰਧ ਹੀ ਕੀਤੇ ਨੇ, ਸਾਡੇ ਵਾਸਤੇ ਉਹ ਰੋਕਾਂ ਜ਼ਰੂਰ ਆਪਾਂ ਕਹਿ ਸਕਦੇ ਹਾਂ ਨਾ, ਜਿਹੜੇ ਉਹ ਪ੍ਰਬੰਧ ਕੀਤੇ ਨੇ, ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਕਿ ਡੈਮੋਕ੍ਰੇਸੀ ਦੇ ਵਿੱਚ ਆਹ ਚੀਜ਼ ਇਸ ਤਰੀਕੇ ਦੀ ਤਸਵੀਰ ਬਣਨੀ ਚਾਹੀਦੀ ਹੈ?
ਦੇਖੋ, ਡੈਮੋਕ੍ਰੇਸੀ, ਕੋਈ ਡੈਮੋਕ੍ਰੇਸੀ ਨਾਮ ਦੀ ਚੀਜ਼ ਇਸ ਦੇਸ਼ 'ਚ ਨਹੀਂ ਰਹੀ। ਜਿਸ ਤੁਸੀਂ ਡਰੋਨ ਨਾਲ ਜਦੋਂ ਤੁਸੀਂ ਆਂਸੂ ਗੈਸ ਦੇ ਗੋਲੇ ਛੱਡਣ ਲੱਗੇ ਵੀ, ਹੈ ਨਾ, ਉੱਤੇ ਜਾ ਜਾ ਕੇ, ਉੱਤੇ ਜਾ ਜਾ ਕੇ, ਹੈ ਨਾ, ਠੀਕ ਆ।
ਤੇ ਕੋਈ ਲੋਕਤੰਤਰ ਨਹੀਂ, ਕੋਈ ਸੰਵਿਧਾਨ ਨਹੀਂ ਰਿਹਾ ਇਸ ਦੇਸ਼ ਦੇ ਅੰਦਰ, ਹੈ ਨਾ। ਤੇ ਜਿਹੜੀਆਂ ਗੱਲਾਂ ਆਮ ਚੱਲਦੀਆਂ ਸੀ ਪਹਿਲਾਂ ਵੀ, ਬਾਅਦ 'ਚ ਇਹਨਾਂ ਨੇ ਬਈ ਹੁਣ ਦੀ ਵੋਟਾਂ ਤੋਂ ਬਾਅਦ ਇਹਨਾਂ ਨੇ ਤਾਨਾਸ਼ਾਹੀ ਵਾਲਾ ਮਾਹੌਲ ਪੈਦਾ ਕਰ ਦੇਣਾ, ਕੋਈ ਵੋਟ ਬੈਂਕ ਨਹੀਂ ਰਹੂਗਾ, ਕੁਛ ਨਹੀਂ ਰਹੂਗਾ, ਲੋਕਤੰਤਰ ਦਾ ਨਾਸ਼ ਕਰ ਦੇਣਾ। ਤੇ ਉਹ ਇੱਕ ਝਲਕ ਅੱਜ ਦਿਖ ਗਈ ਹੈ ਤੇ ਇਸ ਝਲਕ ਨੂੰ ਸਾਰੇ ਦੇਸ਼ ਵਾਸੀਆਂ ਨੂੰ ਸਮਝ ਲੈਣਾ ਚਾਹੀਦਾ ਵੀ ਕੀ ਮਾਹੌਲ ਹੋਊਗਾ ਆਉਣ ਵਾਲੇ ਟਾਈਮ 'ਚ ਦੇਸ਼ ਦੇ ਅੰਦਰ, ਕਿੰਨੀ ਤਾਨਾਸ਼ਾਹੀ ਹੋਊਗੀ। ਤੁਹਾਨੂੰ ਇਹੋ ਜਿਹਾ ਕਰ ਦੇਣਗੇ ਨਾ ਵੀ ਹਾਂ ਸਿਰਫ ਰੋਟੀ ਰੋਟੀ 'ਤੇ ਲਾ ਦੇਣਗੇ, ਔਰ ਬਾਕੀ ਇਹਨਾਂ ਦੀ ਵੋਟਾਂ ਇਹਨਾਂ ਦੇ ਥੱਲੇ ਨੂੰ ਕੰਮ ਹੋ ਕੇ ਕਰੀ, ਇਹਨਾਂ ਦਾ ਗੁਲਾਮ ਹੋ ਜਾਏ, ਕਦੇ ਕੋਰਪੋਰੇਟ ਦੇ ਗੁਲਾਮ ਹੋ ਜਾਇਆ ਕਰੋ, ਕਦੇ ਇਹਨਾਂ ਵੋਟਾਂ ਵਾਲੇ ਦੇ ਗੁਲਾਮ ਹੋ ਕੇ ਸਾਰੀ ਉਮਰ ਕੱਢ ਦਿਓ। ਵਾਹਿਗੁਰੂ ਨੇ ਮੌਕਾ ਦਿੱਤਾ ਸਾਰਿਆਂ ਨੂੰ ਦੁਬਾਰਾ ਖੜ੍ਹਨ ਦਾ, ਦੇਸ਼ ਨੂੰ ਬਚਾਉਣ ਦਾ, ਦੇਸ਼ ਦੀ ਆਰਥਿਕ ਲੜਾਈ ਲੜ ਰਹੇ ਇਸ ਟਾਈਮ ਕਿਸਾਨ, ਦੇਸ਼ ਦੀ ਅਰਥ ਵਿਵਸਥਾ ਨੂੰ ਬਚਾਉਣ ਦਾ, ਕਿਉਂਕਿ ਜਦੋਂ ਦੇਸ਼ ਦਾ ਕਿਸਾਨ ਮਜ਼ਬੂਤ ਹੋਊਗਾ ਨਾ, ਦੇਸ਼ ਦਾ ਮਜ਼ਦੂਰ ਮਜ਼ਬੂਤ ਹੋਊਗਾ, ਮਿਡਲ ਕਲਾਸ ਆਦਮੀ ਕੋਲ ਵੀ ਪੈਸਾ ਜਾਊਗਾ, ਠੀਕ ਹੈ। ਅੱਜ ਕੀ ਹੋ ਰਿਹਾ ਦੇਸ਼ ਦੇ ਅੰਦਰ? ਕੋਰਪੋਰੇਟ ਹਾਵੀ ਹੋ ਰਿਹਾ ਸਾਰੇ ਪਾਸੇ ਤੇ ਅਮੀਰ ਆਦਮੀ ਅਮੀਰ ਹੋਈ ਜਾ ਰਿਹਾ ਤੇ ਗਰੀਬ ਆਦਮੀ ਗਰੀਬ। ਇਹ ਸੱਚਾਈ ਹੈ ਇਹ ਦੇਸ਼ ਦੀ, ਠੀਕ ਹੈ ਨਾ। ਤੇ ਸਾਰਿਆਂ ਨੂੰ ਇਸ ਲੜਾਈ 'ਚ ਸਾਥ ਦੇਣਾ ਚਾਹੀਦਾ ਵੀ ਸੱਚ ਹੱਕ ਦੀ ਲੜਾਈ, ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਇਸ ਟਾਈਮ ਕਿਸਾਨ।
ਇੱਧਰਲੇ ਪਾਸੇ ਵੀਰੇ ਆਪਾਂ ਇੱਥੇ ਗਰਾਊਂਡ ਲੈਵਲ ਦੇ ਉੱਤੇ ਉਹ ਚੀਜ਼ ਦੇਖੀ ਆ, ਸਭ ਨੂੰ ਪਤਾ ਕਿ ਇੱਥੇ ਕਿਸਾਨ ਬੈਠੇ ਆ, ਕਿਸਾਨ ਆਪਣੀਆਂ ਮੰਗਾਂ ਵਾਸਤੇ ਬੈਠੇ ਆ। ਇੱਥੇ ਮੇਰੇ ਦੋ ਸਵਾਲ ਨੇ, ਉਹਨਾਂ 'ਚੋਂ ਪਹਿਲਾ ਸਵਾਲ ਮੈਂ ਇਹੀ ਪੁੱਛਣਾ ਚਾਹੂੰਗਾ ਕਿ ਇੱਥੇ ਜਿਹੜਾ ਦੁਬਾਰਾ ਤੋਂ ਕਿਸਾਨ ਆ ਕੇ ਬੈਠੇ ਨੇ, ਕੀ ਉਹਦਾ ਕਾਰਨ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਦਿੱਲੀ ਮੋਰਚਾ ਸੀ ਜਿਹੜਾ ਉਹ ਸਾਨੂੰ ਦਿਖਾ ਦਿੱਤਾ ਗਿਆ ਕਿ ਤੁਸੀਂ ਉਹ ਫਤਿਹ ਕਰ ਲਿਆ, ਹੁਣ ਤੁਸੀਂ ਵਾਪਸ ਆ ਜਾਓ, ਤੇ ਉੱਥੇ ਅਸੀਂ ਪਛਾਣ ਨਹੀਂ ਕਰ ਸਕੇ ਅੰਦਰਲੀ ਚਾਲ ਦੀ ਤੇ ਉੱਥੋਂ ਅਸੀਂ ਕਾਹਲੀ ਕਰਕੇ ਵਾਪਸ ਮੁੜਿਆ, ਤਾਂ ਕਰਕੇ ਸਾਨੂੰ ਦੁਬਾਰਾ ਤੋਂ ਹੀ ਸੀਨ ਰੀਕ੍ਰੀਏਟ ਕਰਨਾ ਪੈ ਗਿਆ, ਇਹ ਰੀਜ਼ਨ ਮੰਨਦੇ ਹੋ ਤੁਸੀਂ?
ਦੇਖੋ, ਸਾਰੀ ਚੀਜ਼ ਦੇਖੋ ਵਾਹਿਗੁਰੂ ਨੇ ਲਿਖੀ ਹੁੰਦੀ ਹੈ ਵੀ ਉਹ ਮੋਰਚਾ ਜਿੰਨਾ ਟਾਈਮ ਚੱਲਣਾ ਸੀ ਵਾਹਿਗੁਰੂ ਦੀ ਰਜ਼ਾ ਨਾਲ ਚੱਲਿਆ, ਹੈ ਨਾ, ਠੀਕ ਹੈ ਨਾ। ਜਿੰਨਾ ਕੁ ਟਾਈਮ ਉਸ ਮੋਰਚੇ ਦੀ ਲੋੜ ਸੀਗੀ, ਤਿੰਨ ਕਾਨੂੰਨ ਵਾਪਸ ਹੋਏ, ਉਹ ਵੀ ਮੋਰਚਾ ਅਸੀਂ ਫਤਿਹ ਕਰਕੇ ਆਏ ਸੀਗੇ ਨਾ। ਉਹ ਤੋਂ ਬਾਅਦ ਚਲੋ ਬਈ ਅਸੀਂ ਇਹਨਾਂ ਸੋਚਿਆ ਵੀ ਮਾਫੀ ਮੰਗ ਗਿਆ ਇੱਕ ਦੇਸ਼ ਦਾ ਪ੍ਰਧਾਨ ਮੰਤਰੀ, ਹੈ ਨਾ, ਵੀ ਜਦੋਂ ਮਾਫੀ ਕਹਿੰਦਾ ਵੀ ਮੈਂ ਮਾਫੀ ਮੰਗਦਾ ਤੁਹਾਡੇ ਤੋਂ, ਹੈ ਨਾ, ਵੀ ਮੇਰੀ ਕੋਈ ਤਪੱਸਿਆ 'ਚ ਕਮੀ ਰਹਿ ਗਈ, ਮੇਰੇ ਸਮਝਾਉਣ 'ਚ ਕਮੀ ਰਹਿ ਗਈ, ਤੇ ਮੈਂ ਤੁਹਾਡੀਆਂ ਸਾਰੀਆਂ ਹੋਰ ਮੰਗਾਂ ਦਾ ਵੀ ਹੱਲ ਕਰੂੰਗਾ।
ਬਿਲਕੁਲ ਜੀ,
ਆਹੀ ਹੁੰਦਾ ਵੀ ਦੇਸ਼ ਦੇ ਰਾਜੇ ਤੋਂ ਆਹੀ ਉਮੀਦ ਹੁੰਦੀ ਹੈ ਵੀ ਦੇਸ਼ ਦਾ ਰਾਜਾ ਵੀ ਹੱਲ ਕਰੂਗਾ, ਹੈ ਨਾ। ਵੀ ਅਗਰ ਆਪਣੇ ਮੂੰਹੋਂ ਕਹਿ ਰਿਹਾ ਵੀ ਤੈਨੂੰ ਦੇਸ਼ ਦਾ ਰਾਜਾ ਹੈ ਅਕਸਰ ਨੂੰ ਤੂੰ, ਠੀਕ, ਕੋਈ ਉਹ ਤਾਂ ਨਹੀਂ ਹੈਗਾ ਵੀ ਕੋਈ ਰੱਲਾ ਛੱਲਾ ਤਾਂ ਨਹੀਂ ਹੈਗਾ, ਹੈ ਨਾ।
ਬਿਲਕੁਲ ਬਿਲਕੁਲ ਵੀਰੇ। ਹਾਂ ਬਿਲਕੁਲ
ਤੇ ਫਿਰ ਵੀ ਅਸੀਂ 2 ਸਾਲ ਇਹਨਾਂ ਨੂੰ, ਕਿਉਂਕਿ ਇਹ ਲੜਾਈ ਕੋਈ ਫੇਸਬੁੱਕਾਂ ਤੋਂ ਚੱਲੀ ਹੋਈ ਲੜਾਈ ਨਹੀਂ ਹੈ ਵੀ ਅਸੀਂ ਵੀਡੀਓ ਪਾਈ ਫੇਸਬੁੱਕ 'ਤੇ, ਆ ਜਾਓ ਆ ਜਾਓ MSP ਦੀ ਲੜਾਈ ਲੜਨੀ ਹੈ ਨਾ। ਇਹ ਲੜਾਈ ਨੂੰ ਬਾਬਾ ਜੀ ਵਿੱਢਣੇ ਤੇ 2-2.5 ਸਾਲ ਲੱਗੇ ਨੇ। DC ਦੇ ਗਿਆਪਨ ਦੇਣੇ, ਕਦੇ ਕੋਈ ਰੈਲੀ ਕਰਨੀ, ਕਦੇ ਲੋਕਾਂ ਨੂੰ ਸਮਝਾਉਣਾ ਵੀ ਅਸੀਂ ਐਵੇਂ ਲੜਾਈ ਲੜਨੀ ਆ, ਤਾਂ ਜਾ ਕੇ ਇੰਨੀ ਵੱਡੀ ਲੜਾਈ ਮਤਲਬ ਦੁਬਾਰਾ ਖੜੀ ਹੋਈ ਆ। ਤਾਂ ਕਰਕੇ ਸਾਨੂੰ ਸੜਕਾਂ 'ਤੇ ਆਉਣਾ ਪਿਆ ਵੀ ਜਦੋਂ ਤੁਸੀਂ ਵਾਅਦੇ ਕਰਨ ਤੋਂ ਬਾਅਦ 2.5 ਸਾਲ ਸਾਡੇ ਗਿਆਪਨ ਵੀ 2.5 ਸਾਲ ਤੁਹਾਨੂੰ ਕਹਿੰਦੇ ਰਹੇ ਵੀ ਕਰ ਦਿਓ ਹੱਲ ਕਰ, ਕਰੇ ਨਹੀਂ ਹੱਲ ਨਾ। ਤੇ ਅੱਜ ਇਹ ਸਾਨੂੰ ਰੋਕਦੇ ਨੇ, ਹਨਾ। ਅੱਜ ਸਾਨੂੰ ਇਹ ਕਹਿੰਦੇ ਨੇ, ਮੀਟਿੰਗਾਂ 'ਚ ਆ ਕੇ ਕਹਿੰਦੇ ਨੇ ਵੀ ਅਸੀਂ ਇੰਨੀ ਛੇਤੀ ਹੱਲ ਨਹੀਂ ਕਰ ਸਕਦੇ। ਇੰਨੀ ਛੇਤੀ ਕੀ ਹੈ? ਛੇਤੀ ਇਹ 2.5 ਸਾਲ ਹੋ ਗਏ ਸਾਨੂੰ ਤੁਹਾਨੂੰ ਗਿਆਪਨ ਦਿੰਦੇ ਨੂੰ ਵੀ ਬਈ ਇਹਦਾ ਹੱਲ ਕਰ ਦਿਓ, ਹੈ ਨਾ। ਤੇ ਫਿਰ ਕੋਈ ਨਹੀਂ, ਦੇਖੋ ਇਹ ਕਹਿੰਦੇ ਨੇ ਹੁਣ ਚੋਣ ਜਾਬਤਾ ਲੱਗ ਜੂਗਾ, ਇਹ ਲੱਗ ਜੂਗਾ, ਸਾਡੇ ਵੱਲੋਂ ਕੁਛ ਲੱਗ ਜੇ, ਅਸੀਂ ਤਾਂ ਘਰੋਂ ਨਿਕਲ ਗਏ। ਹੁਣ 6 ਮਹੀਨੇ ਦਾ ਰਾਸ਼ਨ ਲੈ ਕੇ ਆਏ ਹੋਏ ਆ, 6 ਮਹੀਨੇ ਦਾ ਇਹ ਆ, ਤੇ ਬਾਕੀ ਤੁਹਾਨੂੰ ਪਤਾ ਹੀ ਹੈ ਨਾ ਵੀ ਹਾਂ ਸੰਗਤ ਦਾ ਵੀ ਉਹ ਤਾਂ ਚਾਹੇ ਅਸੀਂ 2 ਸਾਲ ਬੈਠੀਏ ਚੱਲਦਾ ਹੀ ਰਹਿਣਗੇ, ਬਾਬੇ ਦਾ ਲੰਗਰ ਆਏ ਕਦੇ ਖਤਮ ਹੀ ਨਹੀਂ ਹੋ ਸਕਦਾ, ਹੈ ਨਾ।
ਉਹ ਤੇ ਚੱਲਦਾ ਹੀ ਬਿਲਕੁਲ ਵੀਰੇ, ਹਾਂ ਉਹ ਨਹੀਂ ਕਦੇ, ਹਾਂ ਬਿਲਕੁਲ ਜੀ
ਤੇ ਬਾਬਾ ਜੀ ਅਸੀਂ ਤਾਂ ਆਪਣੇ ਟੀਚੇ ਨੂੰ ਨਿਕਲ ਗਏ ਵੀ ਅਸੀਂ MSP ਦਾ ਗਰੰਟੀ ਕਾਨੂੰਨ ਲੈਣਾ ਤੇ ਬਾਕੀ ਮੰਗਾਂ ਜਿਹੜੀਆਂ ਲਖੀਮਪੁਰ ਦਾ ਇਨਸਾਫ, ਆਦੀਵਾਸੀਆਂ ਦੀ ਲੜਾਈ ਵੀ ਲੜਾਂਗੇ, ਮਜ਼ਦੂਰਾਂ ਦੀ ਵੀ ਲੜਾਈ ਲੜਾਂਗੇ। ਮਜ਼ਦੂਰਾਂ ਦੀ ਹੋਣੀ ਚਾਹੀਦੀ ਹੈ 700 ਰੁਪਏ ਦਿਹਾੜੀ, ਠੀਕ ਹੈ ਨਾ।
ਜੀ।
ਤੇ ਮਜ਼ਦੂਰ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਜਲ ਜੰਗਲ ਜ਼ਮੀਨ ਦੀ ਲੜਾਈ ਆ ਆਦੀਵਾਸੀਆਂ ਦੀ, ਉਹਨਾਂ ਤੋਂ ਖੋਈ ਜਾ ਰਹੀ ਆ, ਉਹਨਾਂ ਦੇ ਵੀ ਹੱਕ ਮਿਲਣੇ ਚਾਹੀਦੇ ਨੇ। ਤੇ ਅਸੀਂ ਤਾਂ ਸਾਰਿਆਂ ਦੀ ਲੜਾਈ, ਅੱਜ ਦੇਸ਼ ਨੂੰ ਬਚਾਉਣ ਦੀ ਲੜਾਈ, ਸਾਰਿਆਂ ਦੀ ਲੜਾਈ ਲੜ ਰਹੇ ਹਾਂ ਤੇ ਵਾਹਿਗੁਰੂ ਮਿਹਰ ਕਰੂਗਾ, ਸੱਚੇ ਸੱਚੇ ਲੋਕ ਆਏ ਹੋਏ ਨੇ ਤੇ ਇਸ ਮੋਰਚੇ ਨੂੰ ਆਪਾਂ ਫਤਿਹ ਕਰਾਂਗੇ।
ਬਿਲਕੁਲ ਬਾਈ, ਇੱਕ ਹੋਰ ਸਵਾਲ ਆ ਰਾਜਨੀਤੀ ਦੇ ਨਾਲ ਹੀ ਜੁੜਿਆ ਹੋਇਆ। ਹੁਣ ਇੱਕ ਪਾਸੇ ਤੇ ਇਸ ਤਰੀਕੇ ਦੀਆਂ ਆਵਾਜ਼ਾਂ ਉੱਠ ਰਹੀਆਂ ਨੇ, ਇਹ ਕੋਈ ਇਕੱਲਾ ਪੰਜਾਬ ਜਾਂ ਹਰਿਆਣੇ ਦੇ ਵਿੱਚ ਨਹੀਂ ਆ, ਬੜਾ ਲੋਕਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਪੂਰੇ ਦੇਸ਼ ਭਰ ਦੇ ਵਿੱਚ ਇਸ ਤਰੀਕੇ ਦਾ ਸਿਨੈਰੀਓ ਹੈ ਜਿਹੜਾ ਉਹ ਕ੍ਰੀਏਟ ਹੋਇਆ ਪਿਆ, ਤੇ ਪਰ ਦੂਸਰੇ ਪਾਸੇ ਹੁਕਮਰਾਨ ਨੇ ਜਿਹੜੇ ਵਜ਼ੀਰ ਆਲਾ ਨੇ ਭਾਰਤ ਦੇ, ਉਹ ਕਹਿ ਰਹੇ ਨੇ ਕਿ ਸਾਡੀ ਅਗਲੀ ਟਰਮ ਵੀ ਸਾਡੀ ਹੈ। ਤੇ ਫਿਰ ਜਦੋਂ ਜ਼ਮੀਨੀ ਹਕੀਕਤ ਇਸ ਤਰੀਕੇ ਦੀ ਬਣੀ ਪਈ ਆ ਕਿ ਜਿਹੜਾ ਅੰਨਦਾਤਾ ਹੈ, ਜਿਹੜਾ ਅੰਨ ਦਿੰਦਾ ਪੂਰੇ ਦੇਸ਼ ਨੂੰ, ਨਾ ਈਵਨ ਕਿ ਆਲੇ ਦੁਆਲੇ ਦੇ ਦੇਸ਼ਾਂ ਦੇ ਵੀ ਉਹ ਢਿੱਡ ਭਰਨ ਦੀ ਸਮਰੱਥਾ ਰੱਖਦਾ, ਉਹ ਬੰਦਾ ਸੜਕਾਂ ਦੇ ਉੱਤੇ ਬੈਠਾ, ਉਹ ਸਾਰਾ ਤਬਕਾ ਸੜਕਾਂ ਦੇ ਉੱਤੇ ਬੈਠਾ ਹੈ, ਤੇ ਦੂਸਰੇ ਪਾਸੇ ਫਿਰ ਹੁਕਮਰਾਨ ਕਿਹੜੀ ਚੀਜ਼ ਦੇ ਉੱਤੇ ਇਹ ਸਾਰਾ ਕੁਝ ਕਹੀ ਜਾਂਦੇ ਆ ਕਿ ਅਗਲੀ ਟਰਮ ਵੀ ਸਾਡੀ ਆ, ਅਸੀਂ ਤੇ ਜਿੱਤੇ ਹੀ ਪਏ ਆ? ਬਾਈ ਕੀ ਕੀ ਲੱਗਦਾ ਕਿ ਕੁਝ ਹੈ ਕੋਈ ਅੰਦਰ ਉਹਨਾਂ ਕੋਲੇ ਜਾਦੂ ਮੰਤਰ?
ਹਾਂ, ਜਾਦੂ ਮੰਤਰ ਇਹ ਹੈ ਨਾ ਜਿਹੜਾ ਵੀ ਮਤਲਬ 2019 'ਚ ਵੀ ਪਹਿਲਾਂ ਇਹਨਾਂ ਨੇ ਉਹ ਪੁਲਵਾਮਾ ਵਾਲਾ ਕਹਿ ਕੇ ਹੈ ਨਾ ਦੇਸ਼ ਨੂੰ ਇੱਕ ਪਾਸੇ ਨੂੰ ਲਾ ਕੇ ਦੁਸ਼ਮਣੀ ਵਾਲੇ ਪਾਸੇ ਨੂੰ, ਇੱਕ ਧਰਮ ਦੀ ਰਾਜਨੀਤੀ ਹੈ ਇਹਨਾਂ ਕੋਲ ਹੈ ਨਾ, ਵੀ ਜਿਹੜੀ ਧਰਮ ਦੀ ਰਾਜਨੀਤੀ ਕਰ ਲੋਕਾਂ ਨੂੰ ਸਮਝਣਾ ਚਾਹੀਦਾ, ਠੀਕ ਹੈ ਨਾ। ਧਰਮ ਸਾਰੇ ਇੱਕ ਬਰਾਬਰ ਨੇ, ਸਾਰੇ ਧਰਮ, ਅਸੀਂ ਸਾਰੇ ਧਰਮਾਂ ਦਾ ਸਨਮਾਨ ਕਰਦੇ ਹਾਂ, ਠੀਕ ਹੈ, ਸਾਰੇ ਧਰਮ ਇੱਕ ਬਰਾਬਰ ਨੇ। ਇੱਕ ਇਹਨਾਂ ਕੋਲ ਉਹ ਵੀ ਹੈਗੀ ਆ ਮਸ਼ੀਨਾਂ ਜੀ ਹੈਗੇ ਨੇ, EVM ਕਹਿੰਦੇ ਨੇ ਜਿਹਨੂੰ, ਹੈ ਨਾ, ਉਹ ਵੀ ਇਹਨਾਂ ਕੋਲ ਹੈ ਨਾ।
EVM।
ਤੇ ਤਾਂ ਹੀ ਮੇਰੇ ਖਿਆਲ ਦੇ ਇੰਨੇ ਚੌੜੇ ਹੋ ਕੇ ਕਹਿੰਦੇ ਵੀ ਅਗਲੀ ਵਾਰ ਸਾਡੇ ਵੱਲੋਂ ਤੁਸੀਂ ਅਗਲੀ ਵਾਰ ਆਓ ਤਾਂ ਅਗਲੀ ਵਾਰ ਆਓ, ਠੀਕ ਆ। ਸਾਨੂੰ ਸਾਡੇ ਹੱਕ ਚਾਹੀਦੇ ਨੇ, ਸਾਡਾ MSP guarantee ਕਾਨੂੰਨ ਚਾਹੀਦਾ ਸਾਨੂੰ ਨਾ। ਸਾਡੇ ਵਾਸਤੇ ਤਾਂ ਆਪ ਵੀ ਐਵੇਂ ਦੇ ਨੇ। ਕਾਂਗਰਸ ਉਹ ਤੋਂ ਵੱਡੀ ਸਾਡੀ ਦੁਸ਼ਮਣ, ਠੀਕ ਹੈ ਨਾ। ਉਹਨਾਂ ਨੇ ਜਿਹੜੀ ਦੁਸ਼ਮਣੀਆਂ ਸਾਡੇ ਨਾਲ ਪਾਲੀਆਂ ਹੋਈਆਂ ਨੇ ਪਹਿਲਾਂ ਤੋਂ, ਉਹਨੂੰ ਕਿਵੇਂ ਅਸੀਂ ਭੁੱਲ ਸਕਦੇ ਹਾਂ, ਠੀਕ ਹੈ ਨਾ। ਸਾਡੇ ਵਾਸਤੇ ਤਾਂ ਆਮ ਆਦਮੀ ਪਾਰਟੀ ਜੀ ਆਈ ਸੀ, ਉਹ ਵੀ ਅਸੀਂ ਦੇਖਿਆ ਕਹਿੰਦੇ ਬਦਲਾਅ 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 ਕੋਈ ਨਹੀਂ, ਜਿਹੜਾ ਹੱਕਾਂ ਪਿੱਛੇ ਬੋਲਦਾ ਉਹ ਤੋਂ ਬਦਲੇ ਉਹ ਵੀ ਲੈਂਦੇ ਨੇ ਨਾ। ਸਾਡੇ ਤਾਂ ਬਈ ਸਾਨੂੰ ਤਾਂ ਡੰਡਾ ਮਜ਼ਬੂਤ ਕਰਨਾ ਆਪਣਾ, ਠੀਕ ਆ। ਸਾਡਾ ਡੰਡਾ ਮਜ਼ਬੂਤ ਹੋਇਆ ਹੋਇਆ, ਠੀਕ ਆ, ਪਹਿਲਾਂ ਵੀ ਕਰਿਆ ਸੀ ਅੰਦੋਲਨ 'ਚ, ਹੁਣ ਵੀ ਕਰਿਆ ਹੋਇਆ, ਠੀਕ ਹੈ ਨਾ। ਅਸੀਂ ਤਾਂ ਐਵੇਂ ਹੀ ਡੰਡਾ ਮਜ਼ਬੂਤ ਕਰਕੇ ਰੱਖਾਂਗੇ, ਠੀਕ ਹੈ ਨਾ। ਤੁਸੀਂ ਸਾਡੇ ਵੱਲੋਂ ਤਾਂ ਕੋਈ ਆਵੇ, ਦੇਸ਼ ਦਾ ਕੋਈ ਹੁਕਮਰਾਨ ਆਵੇ, ਜਦੋਂ ਸਾਡੇ ਹੱਕਾਂ ਦੀ ਗੱਲ ਆਊਗੀ ਸਾਡਾ ਡੰਡਾ ਐਵੇਂ ਹੀ ਮਜ਼ਬੂਤ ਮਜ਼ਬੂਤ ਮਿਲੂਗਾ ਤੇ ਆਪਣੇ ਹੱਕ ਲੈਂਦੇ ਰਹਾਂਗੇ ਤੇ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਪਾਰਟੀ ਤੋਂ।
ਜੀ ਬਿਲਕੁਲ। ਆਖਰੀ ਸਵਾਲ ਹੈ ਵੀਰੇ, ਤੇ ਹੁਣ ਲਗਾਤਾਰ ਇੱਕ ਤੋਂ ਬਾਅਦ ਇੱਕ ਮੀਟਿੰਗਾਂ ਦਾ ਦੌਰ ਜਾਰੀ ਹੈ, ਤੇ ਤੁਹਾਨੂੰ ਲੱਗਦਾ ਵੀ ਮੀਟਿੰਗਾਂ ਕਰ ਕਰਕੇ ਇਹ ਪੂਰੇ ਦਾ ਪੂਰਾ ਜਿਹੜਾ ਵੀ ਸਿਨੈਰੀਓ ਬਣਿਆ ਹੋਇਆ ਇਹਦਾ ਕੋਈ ਸੋਲੂਸ਼ਨ ਨਿਕਲ ਆਉਣਾ ਜਾਂ ਫਿਰ ਹੱਲਾ ਹੀ ਬੋਲਣਾ ਪੈਣਾ?
ਦੇਖੋ, ਬੈਰੀਗੇਡ ਲਾਉਣ ਨਾਲ, ਤੋੜਨ ਨਾਲ ਹੈ ਨਾ, ਜਿਹਨੇ ਲਾਏ ਹੋਏ ਨੇ ਹੈ ਨਾ, ਹੱਲ ਨਹੀਂ ਹੋਇਆ ਕਰਦੇ ਹੈ ਨਾ। ਅਸੀਂ ਵੀ ਕੋਈ ਇੱਥੇ ਬੈਰੀਗੇਡ ਤੋੜਨ ਨਾਲ ਵੀ ਸੋਚੀ ਮੈਂ ਇੱਥੇ ਸ਼ੰਭੂ ਬਾਰਡਰ ਤੋੜ ਕੇ ਦਿੱਲੀ ਪਹੁੰਚ ਜਾਵਾਂਗੇ, ਫੇਰ ਵੀ ਹੱਲ ਨਹੀਂ ਹੋਣਾ। ਫੇਰ ਵੀ ਦੇਖੋ ਗੱਲਬਾਤ ਨਾਲ ਹੀ ਹੱਲ ਆਉਣਾ ਹੈ ਨਾ। ਤੇ ਤੁਹਾਡੇ ਰਾਹੀਂ ਵੀ ਬੇਨਤੀ ਕਰਦੇ ਹਾਂ, ਅਗਰ ਕੋਈ ਤੁਹਾਡੇ ਰਾਹੀਂ ਦੇਖਦੇ ਨੇ BJP ਵਾਲੇ, ਵੀ ਉਹਨਾਂ ਨੂੰ ਸਮਝਾਓ ਵੀ ਇਹਦਾ ਹੱਲ ਕੱਢੋ। ਅੱਜ ਵੀ ਮੀਟਿੰਗ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਮੀਟਿੰਗ 'ਚ ਹੱਲ ਹੋਵੇ ਹੈ ਨਾ। ਪਰ ਜੇ ਸਰਕਾਰ ਸੋਚਦੀ ਹੈ ਵੀ ਕਹੀਂ ਅਸੀਂ ਇਹਨਾਂ ਦੇ ਕੋਈ ਡਰ ਕੇ ਇਹਨਾਂ ਦੀ ਵਾਟਰ ਕੈਨਨਾਂ ਤੋਂ, ਗੋਲੀਆਂ ਤੋਂ ਇਸ ਕਰਕੇ ਬੈਠੇ ਹੋਏ ਹਾਂ, ਨਾ, ਅਸੀਂ ਬੈਠੇ ਹੋਏ ਆਪਣੇ ਲੀਡਰਾਂ ਕਰਕੇ, ਕਿਉਂਕਿ ਅਸੀਂ ਚੱਲਦੇ ਹਾਂ ਜਾਬਤੇ 'ਚ ਲੀਡਰਾਂ ਨਾਲ ਰਹਿ ਕੇ, ਠੀਕ ਹੈ ਨਾ। ਅੰਦੋਲਨ ਕਾਮਯਾਬ ਕਰਨਾ ਪੀੜ੍ਹੀ ਦਾ ਸਵਾਲ ਆ, ਨਸਲ ਦਾ ਸਵਾਲ ਆ, ਕਿਉਂਕਿ ਬਾਬਾ ਜੀ ਅੱਜ ਸਾਡੀ ਪੀੜ੍ਹੀ ਬਾਹਰ ਜਾਣ ਨੂੰ ਮਜਬੂਰ ਆ, ਸਾਡੀ ਪੀੜ੍ਹੀ ਅੱਜ ਵਿਹਲੀ ਆ, ਪੁੱਠੇ ਕੰਮਾਂ ਨੂੰ, ਨਸ਼ੇ ਪਾਸੇ ਨੂੰ, ਕਿਉਂ ਦਿਮਾਗ ਵਿਹਲਾ ਹੁੰਦਾ ਹੈ ਨਾ, ਪੁੱਠੇ ਪਾਸੇ ਨੂੰ ਚੱਲਦਾ ਹੈ ਨਾ। ਜੇ ਬਾਬੇ ਨਾਨਕ ਦੀ ਖੇਤੀ ਮਜ਼ਬੂਤ ਹੋ ਜੇ, MSP guarantee ਕਾਨੂੰਨ ਹੋ ਜੇ, ਸਾਡਾ ਤਾਂ ਪੀੜ੍ਹੀਆਂ ਬਚ ਜਾਣਗੀਆਂ, ਗੁਲਾਮੀ ਕਰਨ ਤੋਂ ਬਚ ਜਾਣਗੀਆਂ ਬਾਹਰ, ਹੈ ਨਾ।
ਤੇ ਹਾਂ, ਤੇ ਬਈ ਅਸੀਂ ਇਹੀ ਚਾਹੁੰਦੇ ਹਾਂ ਵੀ ਇਹਦਾ ਹੱਲ ਗੱਲਬਾਤ ਨਾਲ ਇਹਦਾ ਹੱਲ ਹੋਵੇ, ਅਸੀਂ ਵੀ ਇਹੀ ਚਾਹੁੰਦੇ ਹਾਂ, ਠੀਕ ਹੈ। ਕੋਈ ਤਕਰਾਰ ਨਹੀਂ, ਤੁਸੀਂ ਆਪਣੀਆਂ ਸਰਕਾਰਾਂ ਚਲਾਓ, ਦੇਸ਼ ਚਲਾਓ, ਠੀਕ ਹੈ, ਤੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਉਹਨਾਂ ਦਾ ਹੱਕ ਦਿਓ।
ਜੀ, ਬਹੁਤ ਬਹੁਤ ਧੰਨਵਾਦ ਵੀਰੇ ਸਮਾਂ ਦੇਣ ਦੇ ਲਈ ਜੀ। ਸੋ ਬਾਈ ਨਵਦੀਪ ਨੇ ਉਹ ਗੱਲਾਂ ਆਖੀਆਂ ਜਿਹੜੀਆਂ ਕੰਨਾਂ ਦੇ ਵਿੱਚ ਦੀ ਕੱਢਣੀਆਂ ਬੜੀਆਂ ਜ਼ਰੂਰੀ ਨੇ, ਕਿਉਂਕਿ ਕਿਸਾਨ ਇੱਕ ਵਾਰ ਫਿਰ ਤੋਂ ਬੈਠੇ ਆ, ਕਿਸਾਨ ਫੇਰ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕਰ ਰਹੇ ਆ, ਪਰ ਸਾਹਮਣੇ ਵਾਲੇ ਪਾਸੇ ਜਿਸ ਤਰੀਕੇ ਦੇ ਨਾਲ ਰੋਕਾਂ ਲਾਈਆਂ ਜਾ ਰਹੀਆਂ ਨੇ, ਬਾਈ ਨਵਦੀਪ ਦਾ ਕਹਿਣਾ ਹੈ ਕਿ ਡੈਮੋਕ੍ਰੇਸੀ ਅਜਿਹੇ ਹਾਲਾਤਾਂ ਦੇ ਵਿੱਚ ਸਰਵਾਈਵ ਨਹੀਂ ਕਰ ਸਕਦੀ, ਕਿਸੇ ਪਾਸੇ ਨਹੀਂ ਦਿਖਾਈ ਦੇ ਰਿਹਾ ਕਿ ਇੱਥੇ ਡੈਮੋਕ੍ਰੇਸੀ ਹੈਗੀ ਹੈ। ਤੇ ਬਾਕੀ ਇਹ ਮੋਰਚਾ ਇਸ ਮੀਟਿੰਗ ਤੋਂ ਬਾਅਦ ਦੇ ਵਿੱਚ ਅਗਲਾ ਕਿਸ ਤਰੀਕੇ ਦਾ ਰੁਖ ਅਖਤਿਆਰ ਕਰਦਾ, ਇਹਦੇ ਤੇ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ। ਕੈਮਰਾ ਪਰਸਨ ਅੰਕਿਤ ਤੇ ਪ੍ਰਵੀਨ ਦੇ ਨਾਲ Mahinderjit Singh Chahal, Sky News Punjab, Shambhu border.